ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਹੋ ਰਿਹਾ ਸ਼ਾਮ ਨੂੰ। ਨਵਿਸ਼ ਮੇਰੇ ਲਾਗੇ ਖਲੋਤਾ ਕਿਉਂਕਿ ਟਿਊਸ਼ਨ ਜਾਣਾ ਨਹੀਂ ਆ। ਅੱਜ ਸੈਚਰਡੇ ਆ, ਕੱਲ ਸੰਡੇ ਆ, ਹੁਣ ਸੋਮਵਾਰ ਨੂੰ ਜਾਊਗਾ ਕਿਉਂਕਿ ਮੈਡਮ ਦਾ ਮੈਸੇਜ ਆਇਆ ਸੀ ਕਿ ਨਹੀਂ ਆਣਾ ਹੈਗਾ, ਇਸ ਕਰਕੇ। ਤੇ ਆਪਾਂ ਇੱਥੇ ਬਣਾਉਣ ਲੱਗੇ ਆ ਆਲੂ ਗੋਭੀ ਦੀ ਸਬਜ਼ੀ। ਆਪਾਂ ਸਵੇਰੇ ਬਣਾਏ ਸੀ ਰਾਜਮਾ ਤੇ ਉਹ ਹੁਣ ਜਿਹੜੇ ਥੋੜੇ ਬਹੁਤੇ ਪਏ ਆ, ਤੇ ਇਸ ਕਰਕੇ ਮੈਂ ਕਿਹਾ ਇੱਕ ਸੁੱਕੀ ਸਬਜ਼ੀ ਬਣਾ ਲੈਂਦੇ ਆ, ਥੋੜੀ ਜਿਹੀ ਸਬਜ਼ੀ ਆ ਤੇ ਇਹ ਆਪਾਂ ਬਣਾਵਾਂਗੇ। ਤੇ ਵਲੌਗ ਨਾਲ ਕੰਟੀਨਿਊ ਰਹੋ, ਵਲੌਗ ਨਾਲ ਬਣੇ ਰਹੋ। ਤੇ ਸ਼ੁਰੂ ਕਰਦੇ ਆ ਅੱਜ ਦਾ ਵਲੌਗ। ਪੂਰਾ ਵਲੌਗ ਵੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਸਬਜ਼ੀ ਨੂੰ ਤੜਕਾ ਲਾ ਲੈਂਦੇ ਆ, ਫਿਰ ਆਪਾਂ ਚੱਲਦੇ ਆ ਅੰਦਰ। ਆਹ ਵੇਖੋ ਚੱਪਲਾਂ ਇਹਦੀਆਂ, ਉਹ ਵੇਖੋ ਇੱਕ ਦੇ ਵਿੱਚ ਦੂਜੀ ਪਾਈ, ਉਹ ਵੇਖੋ। ਮਤਲਬ ਕਾਰਨਾਮੇ ਹੀ ਕਾਰਨਾਮੇ ਵੇਖਣ ਵਾ ਤੁਹਾਨੂੰ ਛੁੱਟੀਆਂ ਵਿੱਚ। ਸਾਰਿਆਂ ਬੱਚਿਆਂ ਦਾ ਇਹੋ ਹਾਲ ਹੈ, ਸਭ ਦਾ, ਸਭ ਇਦਾਂ ਹੀ ਤੰਗ ਕਰਦੇ ਹੋਣਗੇ। ਤੇ ਇਹ ਤੇ ਇਸ ਵੇਲੇ ਟਿਊਸ਼ਨ ਤੇ ਚੱਲ ਜਾਂਦਾ, ਪਰ ਹੁਣ ਜਿਹੜਾ ਵਾ ਉਹ ਬਖਸ਼ਿਆ ਵਾ ਥੋੜੇ ਕੁ ਦਿਨ ਚੱਲਣਾ, ਛੁੱਟੀਆਂ ਵੀ ਇੰਜੋਏ ਕਰ ਲਾ ਥੋੜੀਆਂ ਬਹੁਤੀਆਂ, ਤਾਂ ਕਰਕੇ। ਹੂੰ ਆਹੋ ਆਲੂ ਹੀ ਆ ਤੇ ਆਲੂ ਦਾ ਬੜਾ ਸ਼ੌਕੀਨ ਆ।
थोड़े से नहीं, मेरे को चिप्स चाहिए।
ਉਹ ਆਲੂ ਹੀ ਬਣਨ ਲੱਗਿਆ।
चिप्स बना के।
ਮੈਂ ਨਾ ਨੇਲ ਪੇਂਟ ਲਾਉਣ ਲਾਉਣ ਕਰਦੀ ਆ, ਵੇਖੋ ਅੱਧੀ ਅੱਧੀ ਲੱਥ ਜਾਂਦੀ ਨਾ, ਬੜੀ ਬੁਰੀ ਜਿਹੀ ਲੱਗਦੀ ਆ, ਪੈਰਾਂ ਦਾ ਵੀ ਇਹੋ ਹਾਲ ਆ। ਤੇ ਮੈਂ ਕਿਹਾ ਵੀ ਨਾ ਕਰਕੇ ਨਾ ਲਾਨੀ ਆ, ਫਿਰ ਕੋਈ ਨਾ ਕੋਈ ਕੰਮ ਪੈ ਜਾਂਦਾ ਤੇ ਫਿਰ ਤਾਂ ਕਰਕੇ ਮੈਂ ਥੋੜਾ ਜਿਹਾ ਠੰਡਾ ਪਾਣੀ ਪੀਂਦੇ ਆ। ਤੇ ਆਪਾਂ ਘੜੇ ਵਿੱਚ ਪਾਣੀ ਰੱਖਦੇ ਹਾਂ ਹੁਣ, ਤੇ ਇਹ ਵੀ ਨਾ ਖਤਮ ਹੋ ਜਾਂਦਾ ਝੱਟ ਹੀ, ਕਿਉਂਕਿ ਇਹਦੀ ਟੂਟੀ ਜਿਹੜੀ ਨਾ ਉਹ ਲੀਕ ਵਾ, ਤਦ ਕਰਕੇ ਲਾ ਗਿਆ।
गाइस
ਚੱਲ ਚੱਲ।
गाइस, मम्मा ने मेरे को बहुत
ਸਭ ਤੋਂ ਵੱਧ ਜਿਹੜੀ ਗਰਮੀ ਆ ਨਾ ਉਹ ਵੀ ਰਸੋਈ 'ਚ ਹੀ ਆ, ਹੋਰ ਕਿਤੇ ਵੀ ਨਹੀਂ ਆ। ਤੇ ਚਾਹ ਚੂਹ ਬਣਾ ਕੇ ਪੀ ਲਈ ਆ, ਬਸ ਸਬਜ਼ੀ ਦਾ ਰਹਿ ਗਿਆ, ਪਾਠ ਮੈਂ ਕਰ ਲਿਆ। ਇਹ ਲਿਪਸਟਿਕ ਦਾ ਕਲਰ ਕਾਫੀ ਜ਼ਿਆਦਾ ਅੱਛਾ ਲੱਗਣ ਡਿਆ, ਲਾਈਟ ਕਲਰ ਦੇ ਨਾਲ ਨਾ ਡਾਰਕ ਲਿਪਸਟਿਕ 'ਚ ਕਾਫੀ ਜ਼ਿਆਦਾ ਅੱਛੀ ਲੱਗਣ ਡਈ ਆ। ਤੇ ਮੈਂ ਲਿਪਸਟਿਕ ਦਾ ਕਲੈਕਸ਼ਨ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਵਾ, ਤੇ ਉਹ ਵੀ ਜਾ ਕੇ ਚੈੱਕ ਆਊਟ ਕਰਿਓ। ਤੇ ਬਹੁਤ ਵਧੀਆ ਲਿਪਸਟਿਕਾਂ, ਸ਼ੇਡ ਤੁਹਾਨੂੰ I hope ਚੰਗੀਆਂ ਲੱਗਣਗੀਆਂ। ਤੇ ਜ਼ਰੂਰ ਵਲੌਗ ਉਹ ਵਾਲਾ ਦੇਖ। ਅੰਦਰ ਤੇ ਗਰਮੀ ਦਾ ਪਤਾ ਨਹੀਂ ਚੱਲਦਾ ਹੈਗਾ, ਤੇ ਬਾਹਰ ਨਿਕਲੀਏ ਫਿਰ ਗਰਮੀ ਦਾ ਪਤਾ ਚੱਲਦਾ ਵਾ। ਤੇ ਅੰਦਰ ਮੈਂ ਏਸੀ ਲਾ ਲਿਆ, ਹੁਣ ਮੈਂ ਨਾ ਅਲਮਾਰੀ ਥੋੜੀ ਜਿਹੀ ਸੈੱਟ ਕਰਨ ਲੱਗੀ ਸੀ, ਮੈਂ ਕਿਹਾ ਚੱਲ ਨਾਲ ਹੀ ਵਲੌਗ ਬਣਾ ਲੈਨੇ। ਇਹ ਕੱਪੜੇ ਆਏ ਸੀ ਪ੍ਰੈਸ ਕਰਕੇ, ਮੈਂ ਕਿਹਾ ਇਹਨਾਂ ਨੂੰ ਕੀ ਵਿੱਚ ਰੱਖਣਾ ਜੇ, ਮੈਂ ਪਹਿਲਾਂ ਨਾ ਸਫਾਈ ਕਰ ਲਾਂ ਫੇਰ ਹੀ ਮਤਲਬ ਕਰਦੀ ਆ। ਬਹੁਤ ਹੀ ਗਾੜ ਪਿਆ ਹੁੰਦਾ, ਤੁਹਾਨੂੰ ਪਤਾ ਥੋੜੇ ਜਿਹੇ ਵੀ ਕੱਪੜੇ ਹੋਣ ਨਾ, ਪਹਿਲਾਂ ਤੇ ਕੱਪੜੇ ਲੱਭਦੇ ਨਹੀਂ, ਤੇ ਜਦੋਂ ਇਕੱਠੇ ਹੁੰਦੇ ਨਾ, ਵੇਖੋ ਹੁਣ ਦਿਖਾਉਂਦੀ ਆ, ਤੇ ਜਦੋਂ ਇਕੱਠੇ ਹੁੰਦੇ ਨਾ ਕੱਪੜੇ, ਤੇ ਆਹ ਵੇਖੋ ਕਿੱਦਾਂ ਗੁੱਦੜ ਮਾਲ ਬਣ ਜਾਂਦਾ ਇਦਾਂ ਹੀ, ਤੇ ਸੈੱਟ ਕਰਨਾ ਬਹੁਤ ਮੁਸ਼ਕਲ। ਇੱਕ ਦਿਨ ਕਰਾਂਗੇ, ਦੋ ਦਿਨ ਕਰਾਂਗੇ, ਫਿਰ ਉਹੀ ਹਾਲ ਹੋ ਜਾਂਦਾ। ਤੇ ਸਾਨੂੰ ਜਨਾਨੀਆਂ ਨੂੰ ਹੁੰਦਾ ਨਾ, ਮਤਲਬ ਜਿੰਨੇ ਮਰਜ਼ੀ ਕੱਪੜੇ ਹੋਣ ਫਿਰ ਵੀ ਸਾਨੂੰ ਹੁੰਦਾ ਸੂਟ ਹੈ ਨਹੀਂ, ਸੂਟ ਹੈ ਨਹੀਂ। ਜਦੋਂ ਕਿਤੇ ਜਾਣਾ ਹੋਏ ਉਦੋਂ ਮਤਲਬ ਦਿਖਦਾ ਹੀ ਨਹੀਂ ਕੋਈ, ਨੈਚੁਰਲੀ ਨਹੀਂ ਲੱਭਦਾ ਹੈਗਾ ਕਿ ਅਸੀਂ ਕਿਹੜਾ ਪਾਈਏ, ਕਿਹੜਾ ਨਹੀਂ ਪਾਈਏ। ਮੂੰਹ ਮੁਖੜੀ ਵੇਖੋ ਇਹਦੀ। ਤੇ ਇੱਥੇ ਜਿਹੜੇ ਪ੍ਰੈਸ ਕੀਤੇ ਆਏ ਸੀ ਨਾ, ਮੈਂ ਕਿਹਾ ਇਹ ਵੀ ਇਹ ਵੀ ਜਿਹੜੇ ਨਾ ਉਹ ਪ੍ਰੈਸ ਕੀਤੇ ਹੀ ਆ, ਬਸ ਇਹ ਆ ਕਿ ਸੈਟਿੰਗ ਨਹੀਂ ਹੈਗੀ ਕੋਈ ਨਾ, ਤਾਂ ਕਰਕੇ ਇਹਦੇ ਵਿੱਚ ਮੈਂ ਸਾਰੇ ਰੱਖੇ, ਉਹ ਵੀ ਰੱਖੇ ਆ ਜਿਹੜੇ ਤੁਹਾਨੂੰ ਵਿਖਾਏ ਨਹੀਂ ਮੈਂ ਅਜੇ ਤੱਕ ਨਾ ਕਰਵਾਜ। ਤੇ ਇਹ ਵੀ ਸੂਟ ਬੜਾ ਵਧੀਆ ਮੇਰਾ ਆਹ ਵਾਲਾ, ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣੀ ਇਹ ਵਾਲਾ। ਇਹਦੇ ਇੱਕ ਚੀਜ਼ ਉੱਥੇ ਪਈ, ਇੱਕ ਉੱਥੇ ਪਈ, ਮੈਨੂੰ ਲੱਭਦਾ ਨਹੀਂ ਸੌਖਾ ਤੇ ਕਿੱਥੇ ਆ। ਇਹ ਉਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਕਹਿ ਨਹੀਂ ਨਾ ਪ੍ਰੈਸ ਕਰਾ ਕੇ ਰੱਖਿਆ ਵਾ। ਤੇ ਇਹ ਕੁਛ ਇਦਾਂ ਦਾ ਵੇਖੋ, ਫਰੋਕ ਜੀ ਬਣੀ ਇਦਾਂ। ਤੇ ਇਹ ਵੈਸੇ ਵੀ ਸਰਦੀਆਂ ਨੂੰ ਪਾਉਣ ਨੂੰ ਆ, ਥੋੜਾ ਜਿਹਾ ਮੌਸਮ ਮਿਕਸ ਹੁੰਦਾ ਨਾ ਫੇਰ। ਤੇ ਇਹਦੇ ਨਾਲ ਜਿਹੜੀ ਉਹ ਸਲਵਾਰ ਆ ਵੇਖੋ, ਤੇ ਦੁਪੱਟਾ ਵੀ ਬੜਾ ਵਧੀਆ ਇਹਦੇ ਨਾਲ ਬੜਾ ਪਿਆਰਾ ਬਣਿਆ ਵਾ। ਤੇ ਇਹ ਥੋੜਾ ਨਾ ਅੰਦਰ ਬਾਹਰ ਜਾਣ ਵਾਲਾ ਜਾਂ ਪਾਰਟੀ ਵੇਅਰ ਥੋੜੀ ਹੋਏ ਨਾ ਫੇਰ ਇਹ ਉਹ ਚ ਪਾਉਣ ਵਾਲਾ ਪ੍ਰੈਸ ਕੀਤਾ ਸੀ, ਮੈਨੂੰ ਫੇਰ ਜਿਹੜਾ ਉਹ ਤੈਅ ਕਰਨਾ ਪੈਣਾ ਦੁਬਾਰਾ। ਤੇ ਇਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਨਾ ਆਹ ਵਾਲਾ, ਇਹਦੇ ਨਾਲ ਦੁਪੱਟਾ ਮੈਂ ਕਲਰ ਕਰਾਇਆ। ਇਹ 'ਚ ਜਿੰਨੇ ਰੰਗ ਹੈਗੇ ਨਾ ਉਹਨੇ ਮੈਂ ਦੁਪੱਟੇ 'ਚ ਜਿਹੜੇ ਉਹ ਕਰਵਾਏ। ਮੈਂ ਤੁਹਾਨੂੰ ਵਿਖਾਉਣੀ, ਜਿੱਦਾਂ ਆਇਆ ਉਦਾਂ ਹੀ ਪਿਆ ਹੋਆ। ਇਹ 'ਚ ਪੀਲਾ ਰੰਗ ਜਿਹੜਾ ਉਹ ਮੈਨੂੰ ਮਾਸਾ ਨਹੀਂ ਚੰਗਾ ਲੱਗਾ, ਬਾਕੀ ਕਲਰ ਠੀਕ ਆ। ਆਹ ਵੇਖੋ, ਇਹ ਮਤਲਬ ਹੁੰਦੇ ਵੀ ਹਾਫ ਪਿਓਰ ਤੇ ਆ। ਆਹ ਵੇਖੋ ਕਿੰਨਾ ਵਧੀਆ ਦੁਪੱਟਾ ਲੱਗਦਾ ਨਾ। ਇਹ ਹਾਫ ਪਿਓਰ ਆ ਤੇ ਹਾਫ ਪਿਓਰ ਤੇ ਬੜੇ ਵਧੀਆ ਰੰਗ ਉੱਠਦੇ ਆ, ਦੂਜੇ ਤੇ ਕਰਦੇ ਨਹੀਂ ਉਹ। ਤੇ ਇਹ ਇਹਦੇ ਨਾਲ ਹੀ ਮੈਂ ਇਹਦੇ ਨਾਲ ਹੀ ਹੁਣ ਲਾ ਕੇ ਜਿਹੜਾ ਉਹ ਰੱਖਦੀ ਆ। ਹਾਂ, ਮੈਂ ਇੱਥੇ ਰੱਖ ਲਿਆ, ਹੋਰ ਵੀ ਆ। ਹਾਂ ਠੀਕ ਆ। ਤੇ ਇਹ 'ਚ ਬਹੁਤ ਸਾਰੇ ਸੂਟ ਫਰੋਕ ਵਾਲੇ ਆ, ਵੇਖੋ ਫਰੋਕਾਂ ਹੀ ਆ ਵੀ, ਆ ਵੀ ਫਰੋਕਾਂ ਹੀ ਆ ਸਭ। ਸਭ ਜਿੰਨੇ ਵੀ ਤੁਹਾਨੂੰ ਦਿਖਣਗੇ ਨਾ ਆਹ ਵਾਲੇ ਕਾਟਨ ਵਾਲੇ ਇਦਾਂ ਦੇ ਸੂਟ, ਇਹ ਸਾਰੇ ਮੈਂ ਆਨਲਾਈਨ ਪਰਚੇਜ਼ ਕੀਤੇ ਤੇ flipkart ਤੋਂ flipkart ਤੋਂ ਮੈਂ ਲਏ ਸੀ ਇਹ ਵਾਲੇ ਸੂਟ ਸਾਰੇ। ਤੇ ਇਹ ਵਾਲਾ ਸੂਟ ਮੈਂ ਤੁਹਾਨੂੰ ਵਿਖਾਉਣੀ, ਇਹ ਮੈਂ ਮੀਸ਼ੋ ਤੋਂ ਲਿਆ ਸੀ ਤੇ ਇਹਦਾ ਮੈਂ ਰਿਵਿਊ ਵੀ ਕੀਤਾ ਸੀ। ਹਾਂ ਵੇਖੋ ਯੈਲੋ ਕਲਰ, ਕਿਤੇ ਹਲਦੀ ਹੁਲਦੀ ਤੇ ਪਾਣਾ ਹੋਏ ਨਾ ਤੇ ਬੜਾ ਵਧੀਆ ਵਾ। ਇਹਦੇ ਨਾਲ ਜਿਹੜਾ ਉਹ ਸ਼ਰਾਰਾ ਵਾ, ਵੇਖੋ ਆਹ ਵੇਖੋ ਸ਼ਰਾਰਾ ਇਹਦੇ ਨਾਲ ਯੈਲੋ ਕਲਰ ਦਾ ਸ਼ਰਾਰਾ, ਦੁਪੱਟਾ ਵੀ ਤੁਹਾਨੂੰ ਮਿਲ ਜੂ ਇਹਦੇ ਨਾਲ ਆ ਯੈਲੋ ਕਲਰ ਦਾ। ਤੇ ਨਾ ਜਿਉਂ ਦੇ ਤਿਉਂ ਏਦਾਂ ਹੀ ਰੱਖੇ ਆ, ਪਾਏ ਨਹੀਂ, ਮਤਲਬ ਕਿ ਹੁਣ ਗਰਮੀਆਂ ਆ ਗਈਆਂ, ਗਰਮੀਆਂ 'ਚ ਜਿਹੜਾ ਉਹ ਗਰਮੀਆਂ ਵਾਲੇ ਹੀ ਪੈਂਦੇ ਤੁਹਾਨੂੰ ਪਤਾ। ਤੇ ਇਹ ਵੀ ਸਾਰੇ ਨਾ ਮੈਂ ਸਾਰੇ ਹੀ ਆਨਲਾਈਨ ਹੀ ਪਰਚੇਜ਼ ਕੀਤੇ। ਆਹ ਵਾਲੇ ਸਾਰੇ ਫਰੋਕਾਂ ਵਾਲੇ ਸੂਟ ਆ, ਫਰੋਕ ਨਾਲ ਪਲਾਜੋ ਆ, ਤੇ ਸਾਰੇ ਮੈਂ Online ਹੀ ਪਰਚੇਜ਼ ਕੀਤੇ ਆ ਵਾਲੇ ਸਾਰੇ। ਆਹ ਵੇਖੋ, ਨਮਿਸ਼ ਦੀ ਸ਼ਰਟ ਪਈ ਵਿੱਚ, ਮਤਲਬ ਇਦਾਂ ਹੀ ਰੱਖੇ ਜਾਂਦੇ ਆ ਕੱਪੜੇ। ਕਿੰਨੇ ਕੱਪੜੇ ਇਹਦੇ ਵੀ ਨਿਕਲੇ ਵਿੱਚੋਂ। ਤੇ ਇਹਦੇ ਨਾਲ ਦਾ ਸੂਟ ਜਿਹੜਾ ਉਹ ਵੀ ਅਜੇ ਸੀਪਣੇ ਗਿਆ, ਅਜੇ ਆਇਆ ਨਹੀਂ ਹੈਗਾ। ਤੇ ਦੁਪੱਟਾ ਮੈਂ ਐਜ਼ it ਇੱਦਾਂ ਰੱਖਿਆ ਵਾ। ਤੇ ਇੱਕ ਮੈਂ ਫਰੋਕ ਆਹ ਵਾਲੀ ਬਣਵਾਈ ਸੀ, ਇਹ ਵਾਲੀ ਕੱਪੜਾ ਲੈ ਕੇ ਨਾ ਫਿਰ ਮੈਂ ਬਣਵਾਈ ਸੀ। ਇਹ ਵਾਲੀ ਸੀ, ਕਿਹੜੀ ਕਹਿੰਦੇ ਉਹਨੂੰ, ਅੰਬਰੇਲਾ ਕੱਟ ਸੀ। ਇਹ ਵਾਲੀ ਅੰਬਰੇਲਾ ਕੱਟ ਹੀ ਬੜੀ ਵਧੀਆ ਸੀ ਇਹ ਵਾਲੀ ਰਹੀ ਫਰੋਕ। ਤੇ ਮੈਂ ਕਰ ਲਾਂ ਹੁਣ ਸੈਟਿੰਗ ਤੇ ਫਿਰ ਤੁਹਾਨੂੰ ਮੈਂ ਪਾਉਣ ਲੱਗੀ ਸੀ ਇਹਨਾਂ ਦੇ ਕੱਪੜੇ। ਇਹਨਾਂ ਨੇ ਜਾਣਾ ਸੀ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਤੁਹਾਨੂੰ ਪਤਾ ਵਾ ਵੀ ਰਾਤ ਰਹਿਣ, ਤੇ ਇਸ ਕਰਕੇ ਨਾ ਇਹਨਾਂ ਦੇ ਕੱਪੜੇ। ਇਹ ਵਾਲਾ ਜਿਹੜਾ ਤੌਲੀਆ ਇਹ ਸੇਵਾ ਵਾਲਾ ਹੀ, ਜਿਹੜਾ ਉੱਥੇ ਸੇਵਾ ਕਰਦੇ ਆ। ਤੇ ਇਹ ਬੈਗ 'ਚ ਮੈਂ ਪਾ ਦਿੰਦੀ ਹੁੰਦੀ, ਫਿਰ ਜਿਹੜੇ ਵੀ ਗਿੱਲੇ ਗੁੱਲੇ ਕੱਪੜੇ ਹੁੰਦੇ ਫਿਰ ਇਹ 'ਚ ਹੀ ਪਾ ਲਏ ਹੁੰਦੇ ਆ। ਤੇ ਇਹਨੂੰ ਫਿਰ ਮੈਂ ਜਿਹੜਾ ਧੋ ਕੇ ਸੁਕਾ ਕੇ ਜਿਹੜਾ ਰੱਖ ਦਿੰਦੀ ਆ। ਤੇ ਇਹ 'ਚ ਮੈਂ ਪਾ ਤੇ ਕੱਪੜੇ ਜਿੰਨੇ ਵੀ ਆ। ਫਿਰ ਪ੍ਰਸ਼ਾਦ ਵਗੈਰਾ ਵੀ ਫਿਰ ਨਾ ਇੱਧਰ ਆਹ ਵਾਲੀ ਜੇਬਾਂ ਬਣੀਆਂ ਵਾ ਵੱਖਰੇ ਵੱਖਰੇ, ਉਹਦੇ ਵਿੱਚ ਪਾ ਕੇ ਤੇ ਉਹ ਲੈ ਆਉਂਦੇ ਆ। ਹੈ ਕੀ ਇਹ?
ये फोन साफ करना।
ਫੋਨ ਸਾਫ਼ ਕਰਨਾ ਆ। ਵਾਚ ਰੱਖ ਚੱਲ। ਨਾਲੇ ਆਹ ਵਾਲਾ ਆਈਪੈਡ ਹੀ ਇਹ, ਤੇ ਇਹ ਨਮਿਸ਼ ਨੂੰ ਗਿਫਟ ਮਿਲਿਆ ਸੀ। ਆ ਵੇਖੋ, ਤੇ ਇਹ ਨਾ ਥੋੜਾ ਜਿਹਾ ਖਰਾਬ ਹੋ ਗਿਆ, ਜਿੱਦਾਂ ਚਾਰਜਰ ਵਾਲੀ ਜਿਹੜੀ ਜਗ੍ਹਾ ਹੁੰਦੀ ਨਾ, ਉਹ ਥੋੜੀ ਨਾ ਖਰਾਬ ਹੋ ਗਈ ਹੈ। ਤੇ ਅੰਮ੍ਰਿਤਸਰੋਂ ਬਹਾਨਾ ਸੀ ਤੇ ਇਹਨੂੰ ਵੀ ਵਿਖਾ ਕੇ ਲਿਆਉਣਾ ਵਾ।
बाकी सब कुछ
ਆਹ ਇਹਦੇ ਨਾਲ ਪੈਨ ਵੀ ਆ ਤੇ ਬਾਕੀ ਸਾਰਾ ਕੁਝ ਠੀਕ ਆ।
बाकी सब कुछ ठीक है।
ਕਵਰ ਵੀ ਆਪਾਂ ਨਵਾਂ ਚੜਾਇਆ ਸੀ ਤੇ ਇਹਨੂੰ ਜਿਹੜਾ ਉਹ ਠੀਕ ਕਰਾਉਣਾ ਵਾ।
गाइस।
ਅੱਜ ਚੀਜ਼ਾਂ ਲੈਣੀਆਂ ਜਿਹੜੀਆਂ ਉਹ ਸੌਖੀਆਂ ਹੁੰਦੀਆਂ, ਪਰ ਬਾਅਦ ਚ ਰਿਪੇਅਰਿੰਗ ਜਿਹੜੀ ਹੁੰਦੀ ਨਾ ਇਹਦੀ ਬੜੀ ਔਖੀ ਹੁੰਦੀ ਹੈ, ਬਹੁਤ ਮਹਿੰਗੀ ਹੁੰਦੀ ਰਿਪੇਅਰਿੰਗ ਇਹਨਾਂ 'ਚ।
गाइस, ये पेन भी है जो आईपैड के साथ चलता है।
ਤੇ ਇੱਧਰ ਚੱਲਦੇ ਆ ਬਾਹਰ। ਉਹ ਵੇਖੋ, ਉਹ ਵੇਖ ਲਾ, ਆਹ ਵੇਖੀ, ਹਾਂ ਪਾਈਪ ਵਾਲੀ ਪਾਈਪ ਜਿਹੜਾ ਮੂੰਹ ਨਹੀਂ ਹੁੰਦਾ ਪਾਈਪ ਦਾ, ਜਿੱਥੋਂ ਪਾਣੀ ਆਉਂਦਾ, ਉਹ ਮੂੰਹ 'ਚ ਪਾਇਆ।
ਆਹ ਬਿਲਕੁਲ ਥੋੜਾ ਜਿਹਾ, ਬਿਲਕੁਲ ਥੋੜਾ, ਨਹੀਂ ਤੇ ਗਲੇ ਚ ਵੱਜੂਗਾ ਹੈ। ਬਿਲਕੁਲ ਥੋੜਾ ਜਿਹਾ ਛੱਡੀ ਵੇਲਾ ਪਲੀਜ਼। ਤੇ ਇੱਧਰ ਆਪਣੀ ਸਬਜ਼ੀ ਵੀ ਬਣ ਚੁੱਕੀ ਆ। ਕਿਆ? ਹਾਂ, ਇੱਥੇ ਸਬਜ਼ੀ ਬਣ ਗਈ ਆਪਣੀ। ਇਹ 'ਚ ਹੀ ਰਹਿਣ ਦੂੰਗੀ ਮੈਂ, ਕੜਾਹੀ 'ਚ ਹੀ ਪਈ, ਰਾਤ ਨੂੰ ਫੇਰ ਗਰਮ ਹੋ ਜੂਗੀ। ਨਾਲ ਜਿਹੜੀ ਉਹ ਰਾਜਮਾ ਚਾਵਲ ਹੈ, ਰਾਜਮਾ ਸੋਰੀ ਹੈਗੇ ਆ। ਤੇ ਬਸ ਆਪਣਾ ਕੰਮ ਜਿਹੜਾ ਹੋ ਗਿਆ ਸ਼ਾਮ ਦਾ ਫਿਨਿਸ਼। ਪਾਣੀ ਸਾਰਾ ਵਿਹੜਾ ਗਿੱਲਾ ਹੋ ਗਿਆ। ਮੈਂ ਹਲੇ ਹੁਣ ਵਾਈਪਰ ਵੂਫਰ ਮਾਰ ਕੇ ਪੋਚਾ ਲਾਏ, ਸਾਰੇ ਪੋਚੇ ਲਾਏ, ਉਹ ਫੇਰ ਖਰਾਬ ਕਰੀ, ਪਾਣੀ ਡੋਲੀ ਜਾਣ ਡਿਆ। ਪਾਈਪ ਚੁੱਕ ਕੇ ਪਹਿਲਾਂ ਉੱਤੇ ਰੱਖ, ਉੱਪਰ ਪਾਈਪ ਚੁੱਕ ਕੇ ਉੱਪਰ ਰੱਖ ਪਹਿਲਾਂ, ਟੰਗ ਇਹਨੂੰ, ਫਿਰ ਲਾ ਵਾਈਪਰ। ਚੱਲ, ਹੁਣ ਛੱਡਣਾ ਨਹੀਂ ਆ। ਟਾਈਗਰ, ਇੱਧਰ ਆ। ਚੱਲ ਮਾਰ ਦੇ, ਚੱਲ ਜਲਦੀ ਜਲਦੀ ਮਾਰ ਦੇ। ਤੂੰ ਆਪ ਹੀ ਡਿੱਗਣ ਡਿਆ ਨੇ। ਤੁਹਾਨੂੰ ਜਿਹੜੇ ਵਲੌਗ ਮੇਰੇ ਨਹੀਂ ਵਧੀਆ ਲੱਗਦੇ ਹੈਗੇ ਤੇ ਤੁਸੀਂ ਜਿਹੜਾ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਿਹੜਾ ਦੱਸ ਸਕਦੇ ਆ। ਕਮੈਂਟ ਬਾਕਸ ਜਿਹੜਾ ਉਹ ਤੁਹਾਡੇ ਵਾਸਤੇ ਹੀ, ਸਾਰਿਆਂ ਵਾਸਤੇ ਆ। ਤੇ ਆਪਾਂ ਉਹੀ ਕੋਸ਼ਿਸ਼ ਕਰੀਦੀ ਜੋ ਆਪਾਂ ਡੇਲੀ ਜਿਹੜਾ ਵਰਕ ਕਰੀਦਾ, ਡੇਲੀ ਜਿਹੜਾ ਕੰਮ ਕਰੀਦਾ, ਉਹੀ ਤੁਹਾਨੂੰ ਵਿਖਾਈਦਾ ਕਿ ਤਾਂ ਡੇਲੀ ਤੇ ਜਨਾਨੀਆਂ ਨੂੰ ਇਹੀ ਕੰਮ ਹੁੰਦੇ ਆ, ਕੋਈ ਡਿਫਰੈਂਟ ਕੋਈ ਕੰਮ, ਕੋਈ ਅਲੱਗ ਕੋਈ ਕੰਮ ਤੇ ਪੈ ਨਹੀਂ ਜਾਂਦਾ ਹੈਗਾ। ਜੋ ਮਤਲਬ ਆਪਾਂ ਕਰਦੇ ਆ ਡੇਲੀ ਡੇਲੀ ਲਾਈਫ ਤੇ ਉਹੀ ਤੁਹਾਡੇ ਨਾਲ ਸ਼ੇਅਰ ਕਰੀਦੀ ਆ। ਤੇ ਬਾਕੀ ਤੁਸੀਂ ਦੱਸਣਾ ਵਾ ਵੀ ਤੁਹਾਨੂੰ ਮਤਲਬ ਕਿੱਦਾਂ ਦਾ ਕੰਟੈਂਟ ਚਾਹੀਦਾ ਵਾ, ਕਿੱਦਾਂ ਤੁਹਾਨੂੰ ਮਤਲਬ ਵੀਡੀਓ ਅੱਛੀ ਲੱਗਦੀ ਜਾਂ ਨਹੀਂ ਲੱਗਦੀ ਹੈਗੀ। ਤੇ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਤੇ ਆਪਾਂ ਮਿਹਨਤ ਕਰ ਰਹੇ ਹਾਂ ਆਪਣੇ ਵੱਲੋਂ, ਤੇ ਉਹ ਮਿਹਨਤ ਦਾ ਜਿਹੜਾ ਵਾ ਉਹ ਵਜੂਦਾ ਤੁਸੀਂ ਦੇਣਾ ਵਾ। ਤੇ ਇਹ ਸੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗੇ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।